ਗੁਰੂ ਪਿਆਰੀ ਸਾ ਸੰਗਤ ਜੀ ਮੁੱਲੇ ਕੀੜ ਦੇ ਘਰ ਇੱਕ ਚੋਰ ਚੋਰੀ ਕਰਨ ਗਿਆ ਤਾਂ ਉਹ ਅੰਨਾ ਕਿਉਂ ਹੋ ਗਿਆ ਇਹ ਸਾਥੀ ਪੂਰੀ ਧਿਆਨ ਨਾਲ ਸੁਣੋ ਜੀ ਮੁੱਲਾ ਕੀੜ ਲਾਹੌਰ ਦਾ ਸ਼ਾਹੂਕਾਰ ਤੇ ਸੁਦਾਗਰ ਸੀ ਸਮੇ ਦੇ ਚੱਕਰ ਨੇ ਇਸ ਦੀ ਬੁੱਧੀ ਨੂੰ ਭ੍ਰਿਸ਼ਟ ਕਰ ਦਿੱਤਾ ਉਹ ਮਾੜੇ ਕਰਮ ਕਰਨ ਲੱਗਾ ਸਭ ਤੋਂ ਮਾੜਾ ਕਰਮ ਜੂਆ ਖੇਡਣਾ ਸੀ ਜੁਆਰੀਆਂ ਦੀ ਟੋਲੀਆਂ ਨਾਲ ਉੱਠਣ ਬੈਠਣ ਹੋ ਗਿਆ ਜੂਆ ਖੇਡਦਿਆਂ ਹੋਇਆਂ ਜਿੱਤ ਨਾਲ ਹਾਰ ਜ਼ਰੂਰੀ ਹੁੰਦੀ ਹੈ ਜਿਵੇਂ ਜੁਦਿਸਟਰ ਨੇ ਜੂਏ ਵਿੱਚ ਸਭ ਕੁਝ ਹਾਰ ਦਿੱਤਾ ਸੀ ਤਿਵੇਂ ਮੁੱਲਾ ਕੀੜ ਵੀ ਸਾਰੇ ਧਨ ਪਦਾਰਥ ਨੂੰ ਹਾਰ ਕੇ ਕੰਗਾਲ ਹੋ ਗਿਆ ਘਰ ਦਾ ਮਕਾਨ ਤੇ ਘਰ ਦੇ ਭਾਂਡੇ ਰਹਿ ਗਏ ਜੂਏ ਵਿੱਚ ਸਭ ਕੁਝ ਹਾਰ ਕੇ ਘਰ ਲੰਮਾ ਆ ਪਿਆ ਮੁੱਲੇ ਕੀੜ ਦੀ istri ਬਹੁਤ ਨੇਕ ਤੇ ਸਤਵੰਤੀ ਸੀ ਉਸਨੇ ਮੁੱਲੇ ਨੂੰ ਜੂਆ ਖੇਡਣ ਤੋਂ ਬਹੁਤ ਰੋਕਿਆ ਸੀ ਕਈ ਵਾਰ ਲੜੀ ਤੇ ਭੁੱਖੀ ਰਹੀ ਪਰ ਮੁੱਲਾ ਨਾ ਮੰਨਿਆ ਜਦੋਂ ਮੁੱਲਾ ਸਭ ਕੁਝ ਹਾਰ ਗਿਆ ਤੇ ਉਸਦੀ istri ਬੱਚੇ ਭੁੱਖੇ ਮਰਨ ਲੱਗੇ ਤਾਂ ਉਹ ਵਿਚਾਰੀ ਰੋਂਣ ਲੱਗੀ ਮੁੱਲੇ ਦੇ ਗਵਾਂਢ ਇੱਕ ਐਸਾ ਨੇਕ ਪਰਿਵਾਰ ਰਹਿੰਦਾ ਸੀ ਜੋ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਵਸਾਇਆ ਹੋਇਆ ਸੀ ਗੁਰੂ ਜੀ ਦੇ ਦਰਸ਼ਨਾਂ ਲਈ ਕਰਤਾਰਪੁਰ ਪਹੁੰਚਦਾ ਸੀ ਉਸ ਪਰਿਵਾਰ ਦੀ ਇੱਕ istri ਮੁੱਲੇ ਕੀੜ ਦੇ ਘਰ ਆਈ ਮੁੱਲੇ ਕੀੜ ਦੀ istri ਨੂੰ ਰੋਂਦਿਆ ਵੇਖ ਕੇ ਉਸ ਨੂੰ ਬਹੁਤ ਤਰਸ ਆਇਆ ਹਮਦਰਦੀ ਨਾਲ ਉਸਨੇ ਮੁੱਲੇਕੀੜ ਦੀ ਪਤਨੀ ਨੂੰ ਇਹ ਸਲਾਹ ਦਿੱਤੀ ਪੈਣ ਰੋਣ ਨਾਲ ਕੁਝ ਲਾਭ ਨਹੀਂ ਹੁੰਦਾ ਰੋਣ ਨਾਲ ਸਰੀਰ ਦਾ ਸਤਿਆਨਾਸ਼ ਕਰਨਾ ਹੈ ਹੌਸਲਾ ਕਰ ਮੁੱਲੇਕੀੜ ਨੂੰ ਨਾਲ ਲੈ ਕੇ ਕਰਤਾਰਪੁਰ ਪਹੁੰਚੋ ਉੱਥੇ ਗੁਰੂ ਨਾਨਕ ਦੇਵ ਜੀ ਦੇ ਚਰਨਾ ਉੱਤੇ ਮੱਥਾ ਟੇਕੋ ਗੁਰੂ ਜੀ ਬਰਕਤਾਂ ਵਾਲੇ ਹਨ ਉਹਨਾਂ ਦੇ ਦਰਸ਼ਨ ਕਰਕੇ ਪਾਪੀ ਤੇ ਮਨਮਤੀਏ ਬਖਸ਼ੇ ਜਾਂਦੇ ਹਨ ਉਹ ਦਾਤੇ ਨੇ ਉਹਨਾਂ ਦੀ ਮਹਿਰਾਨੀ ਕਈਆਂ ਦੇ ਬੇੜੇ ਪਾਰ ਕਰ ਦਿੱਤੇ ਹਨ ਸਵੇਰੇ ਅਸਾ ਕਰਤਾਰਪੁਰ ਜਾਣਾ ਹੈ ਤੁਸੀਂ ਦੋਵੇਂ ਜੀ ਜਰੂਰ ਸਾਡੇ ਨਾਲ ਚੱਲੋ ਮੁੱਲੇਕੀੜ ਦੀ ਇਸਤਰੀ ਨੂੰ ਇਹ ਸਲਾਹ ਬਹੁਤ ਚੰਗੀ ਲੱਗੀ ਕਹਿੰਦੇ ਨੇ ਡੁੱਬਦਾ ਹੋਇਆ ਆਦਮੀ ਜਾਨ ਬਚਾਉਣ ਵਾਸਤੇ ਇੱਧਰ ਉੱਧਰ ਹੱਥ ਮਾਰਦਾ ਹੈ ਕਿ ਕਿਵੇਂ ਉਸ ਨੂੰ ਕੋਈ ਆਸਰਾ ਮਿਲ ਜਾਵੇ ਮੁੱਲੇਕੀੜ ਦੀ ਪਤਨੀ ਨੇ ਗੁਰਨਾਨਕ ਦੇਵ ਜੀ ਦਾ ਨਾਮ ਤਾਂ ਸੁਣਿਆ ਹੋਇਆ ਸੀ ਪਰ ਮੁੱਲਾ ਉਸ ਦੇ ਆਖੇ ਨਹੀਂ ਸੀ ਲਗਦਾ ਭੈੜਾ ਜਿਹਾ ਮੂੰਹ ਬਣਾਈ ਰਾਤ ਨੂੰ ਮੁੱਲਾ ਕੀੜਕਰ ਆਇਆ ਸਾਰੇ ਦਿਨ ਦਾ ਢਿੱਡੋ ਭੁੱਖਾ ਸੀ ਉਸ ਦੀਆਂ ਆਂਦਰਾਂ ਉਹਦੀ ਮੁਰਖਤਾ ਉੱਤੇ ਰੋ ਰਹੀਆਂ ਸਨ ਉਸ ਦੀ ਮਦ ਭਾਗਣ ਘਰ ਵਾਲੀ ਨੇ ਸੁੱਕੀਆਂ ਰੋਟੀਆਂ ਉਹਦੇ ਅੱਗੇ ਰੱਖੀਆਂ ਜਦੋਂ ਉਹ ਉਹਨਾਂ ਨੂੰ ਖਾ ਚੁੱਕਿਆ ਤਾਂ ਉਸ ਦੀ ਘਰ ਵਾਲੀ ਨੇ ਗੱਲ ਛੇੜੀ ਮੈਂ ਕਿਹਾ ਜੀ ਇਸ ਤਰ੍ਹਾਂ ਵੇਲੇ ਫਿਰਿਆ ਤਾਂ ਛੱਟ ਨਹੀਂ ਲੰਗਣਾ ਨਾ ਚਲਦੇ ਜੂਏ ਵਿੱਚੋਂ ਤੁਸਾਂ ਨੂੰ ਜਿੱਤ ਹੋਣੀ ਹੈ ਜੂਆ ਮਹਾਪਾਪ ਹੈ ਤੋ ਬਾਈ ਦਾ ਮੂਲ ਹੈ ਐਸੇ ਜੂਏ ਨੇ ਪੰਜਾਂ ਪਾਂਡਵਾਂ ਨੂੰ ਬਨਵਾਸ ਭੇਜਿਆ ਦ੍ਰੋਪਦੀ ਦੀ ਨਰਾਦਰੀ ਕਰਵਾਈ ਜੂਏ ਤੋਂ ਕਦੀ ਕਿਸੇ ਕੁਝ ਨਹੀਂ ਖੱਟਿਆ ਕੋਡੀ ਕੋਡੀ ਦੇ ਆਦਮੀ ਬਾਹਰ ਗਿਆ ਮੈਨੂੰ ਟਿਚਰਾ ਕਰਦੇ ਨੇ ਕੱਲ ਜਿਹੜੀ ਚਾਚੀ ਜੀ ਮਾਤਾ ਜੀ ਆਖ ਕੇ ਬੁਲਾਉਂਦੇ ਸੀ ਅੱਜ ਭਾਬੀ ਆਖ ਰਹੇ ਨੇ ਇਸ ਚੰਦਰੇ ਕਾਰੇ ਨਾਲੋਂ ਮਰਨ ਚੰਗਾ ਹੈ ਮੁੱਲੇ ਕੀੜਨੇ ਕਿਹਾ ਭਾਗਾ ਨੇ ਹਾਰ ਦਿੱਤੀ ਕਿਸੇ ਕੋਲੋਂ ਫੜ ਕੇ ਰੁਪਏ ਅੱਜ ਦਾ ਉੱਤੇ ਲਾਏ ਪਰ ਹਾਰ ਗਿਆ ਹਾਰ ਹੀ ਹਾਰ ਮੇਰੇ ਭਾਗਾ ਵਿੱਚ ਹੈ ਅੱਜ ਜੇ ਮੈਂ ਸੋਨੇ ਨੂੰ ਹੱਥ ਲਾਵਾਂਗਾ ਉਹ ਵੀ ਮਿੱਟੀ ਹੋ ਜਾਵੇਗਾ ਦੱਸ ਮੈਂ ਕੀ ਕਰਾਂ ਜੀ ਤਾਂ ਮੇਰਾ ਵੀ ਕਰਦਾ ਕਿਸੇ ਖੂਹ ਵਿੱਚ ਛਾਲ ਮਾਰ ਦੇਵਾਂ ਪਰ ਫਿਰ ਇਸ ਆਸਾਸਰੀ ਜੁੰਦਾ ਹਾਂ ਕੀ ਕਦੀ ਤਾਂ ਖੇਡ ਪਾਸਾ ਪਰਤੇਗੀ ਜੋਤਿਸ਼ੀ ਆਖਦਾ ਹੈ ਕੱਲ ਦਾ ਜਰੂਰ ਤੇਰੇ ਹੱਕ ਵਿੱਚ ਆਏਗਾ ਮੈਂ ਵੀ ਸੋਚਦਾ ਹਾਂ ਜੂਏ ਦਾ ਘਾਟਾ ਜੂਏ ਤੋਂ ਹੀ ਪੂਰਾ ਹੋ ਸਕਦਾ ਹੈ ਮੁੱਲੇ ਦੀ स्त्री ਨੇ ਕਿਹਾ ਕੂੜ ਮਹਾਕੂੜ ਜੂਏ ਤੋਂ ਕਦੀ ਕੋਈ ਰੱਜ ਕੇ ਰੋਟੀ ਨਹੀਂ ਖਾ ਸਕਦਾ ਇੱਕ ਗੱਲ ਮੇਰੀ ਮੰਨੋ ਮੁੱਲੇ ਕੀਟ ਨੇ ਕਿਹਾ ਤੇਰੀ ਕਿਹੜੀ ਗੱਲ ਮੰਨਾ ਮੁੱਲੇ ਦੀ स्त्री ਨੇ ਕਿਹਾ ਤਰਤਾਰਪੁਰ ਸ਼੍ਰੀ ਗੁਰੂ ਨਾਨਕ ਦੇਵ ਜੀ ਹਨ ਉਹਨਾਂ ਦੇ ਚਰਨਾ ਉੱਤੇ ਮੱਥਾ ਟੇਕਣ ਤੇ ਮੰਦ ਭਾਗੀ ਤੋਂ ਮੰਦ ਭਾਗੀ ਤਰ ਜਾਂਦੀ ਨਹੀਂ ਜੋ ਦਰਸ਼ਨ ਕਰ ਆਉਂਦੇ ਹਨ ਉਹਨਾਂ ਨੂੰ ਕਿਸੇ ਗੱਲ ਦੀ ਥੁੜ੍ਹ ਨਹੀਂ ਰਹਿੰਦੀ ਸਵੇਰੇ ਰਾਮ ਦਿੱਤੀ ਨੇ ਸਨੇ ਪਰਿਵਾਰ ਜਾਣਾ ਹੈ ਆਪਾਂ ਵੀ ਚੱਲੀਏ ਸ਼ਾਇਦ ਗੁਰੂ ਜੀ ਮਿਹਰ ਕਰਨ ਤੇ ਭੁੱਲਾਂ ਬਖਸ਼ ਦੇਣ ਚੰਗੇ ਦਿਨ ਆ ਜਾਣ ਘਰੋਂ ਗਿਆ ਬਰਕਤਾਂ ਮੁੜ ਆਉਣ ਜ਼ਰੂਰ ਆਕੇ ਲੱਗੋ ਤੇ ਸਵੇਰੇ ਸੰਗ ਨਾਲ ਚੱਲੋ ਇਹ ਸੁਣ ਕੇ ਮੁੱਲਾ ਕੀੜ ਕਈ ਤਰ੍ਹਾਂ ਦੇ ਬਹਾਨੇ ਤੇ ਨਾ ਨੁਕਰ ਕਰਦਾ ਰਿਹਾ ਪਰ ਉਸ ਦੀ ਪਤਨੀ ਨੇ ਰੋ ਰੋ ਕੇ ਆਖਰ ਕਰਤਾਰਪੁਰ ਚੱਲਣ ਵਾਸਤੇ ਤਿਆਰ ਕਰ ਹੀ ਲਿਆ ਸਵੇਰੇ ਸੰਗ ਨੇ ਤੁਰਨਾ ਸੀ ਮੁੱਲਾ ਕੀੜ ਤੇ ਉਸ ਦੀ ਪਤਨੀ ਬੱਚਿਆਂ ਸਮੇਤ ਸੰਗ ਨਾਲ ਰਲ ਤੁਰੇ ਦੂਸਰੇ ਦਿਨ ਸੰਗ ਕਰਤਾਰਪੁਰ ਪਹੁੰਚ ਗਿਆ ਜਿਸ ਵੇਲੇ ਸੰਗ ਕਰਤਾਰਪੁਰ ਪਹੁੰਚਿਆ ਉਸ ਵੇਲੇ ਦੀਵਾਨ ਲੱਗਾ ਹੋਇਆ ਸੀ ਗੁਰੂ ਨਾਨਕ ਦੇਵ ਜੀ ਕੀਰਤਨ ਕਰ ਰਹੇ ਸਨ ਬਾਣੀ ਦਾ ਗਾਇਨ ਹੋ ਰਿਹਾ ਸੀ ਜਦੋਂ ਮੁੱਲੇ ਕੀੜ ਤੇ ਉਸ ਦੀ ਪਤਨੀ ਨੇ ਗੁਰੂ ਜੀ ਦੀ ਹਜ਼ੂਰੀ ਵਿੱਚ ਮੱਥਾ ਟੇਕਿਆ ਉਸ ਸਮੇ ਇਹ ਤੁਕ ਆਈ ਚੋਰ ਜਾਰ ਜੁਵਾਰ ਪੀੜੇ ਕਹਾਣੀਐ ਨਿੰਦਕ ਲਾਇਤ ਬਾਰ ਮਿਲੇ ਹਵਾਨੀਐ ਜਿਵੇਂ ਤਿੱਖਾ ਤੀਰ ਕਿਸੇ ਦੀ ਹਿੱਕ ਵਿੱਚ ਵੱਜ ਕੇ ਉਸ ਨੂੰ ਜ਼ਖਮੀ ਕਰ ਦਿੰਦਾ ਹੈ ਧੀਵੇਂ ਇਹ ਮਹਾਵਾਕ ਚੋਰ ਜਾਰ ਜਵਾਰ ਪੀੜੇ ਕਹਾਣੀਆਂ ਮੁੱਲੇ ਕੀੜ ਦੇ ਸੀਨੇ ਵਿੱਚ ਖੁਬ ਗਿਆ ਉਸ ਦਾ ਸਾਰਾ ਸਰੀਰ ਲਰਜ ਗਿਆ ਕਿਤੇ ਪਾਪ ਚੇਤੇ ਆ ਗਏ ਪੈ ਪੀਤ ਹੋ ਗਿਆ ਬੇਬਲ ਹੋ ਕੇ ਗੁਰੂ ਜੀ ਦੇ ਚਰਨਾਂ ਉੱਪਰ ਜਾ ਡਿੱਗ ਗਿਆ हे दाता ਮੈਨੂੰ ਬਖਸ਼ ਮੈਂ ਪਾਪੀ ਹਾਂ ਮੈਂ ਭੁੱਲੜ ਇਹ ਸ਼ਬਦ ਉਸ ਦੇ ਗਲੇ ਵਿੱਚੋਂ ਬਹੁਤ ਮੁਸ਼ਕਲ ਨਾਲ ਨਿਕਲੇ ਉੱਚੀ ਉੱਚੀ ਰੋਂ ਲੱਗ ਗਿਆ ਜਗਤ ਦੇ ਤਾਰਨਹਾਰੇ ਨਿਰੰਕਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਮਿਹਰ ਦੀ ਨਿਗਾਹ ਕਰਕੇ ਨਿਹਾਲ ਕਰ ਦਿੱਤਾ ਪਾਪ ਤੇ ਦਿਲਿੱਦਰ ਦਾ ਨਾਸ਼ ਕਰ ਦਿੱਤਾ ਦੋਹਾਂ ਜੀਹਾਂ ਨੂੰ ਹੁਕਮ ਕੀਤਾ ਕਿ ਸਾ ਸੰਗਤ ਦੀ ਸੇਵਾ ਕਰੋ ਦੋਵੇ ਜੀ ਗੁਰੂ ਜੀ ਦੇ ਲੰਗਰ ਵਿੱਚ ਸੇਵਾ ਕਰਨ ਲੱਗ ਪਏ ਜਿਉਂ-ਜਿਉਂ ਸੇਵਾ ਕਰਦੇ ਰਹੇ ਤਿਉ ਤੂ ਉਹਨਾਂ ਦੇ ਭਾਗ ਦਾ ਚੱਕਰ ਸਿੱਧਾ ਮੁੜਨ ਲੱਗ ਪਿਆ ਪੂਰਾ 1 ਮਹੀਨਾ ਗੁਰੂ ਜੀ ਦੀ ਹਜ਼ੂਰੀ ਵਿੱਚ ਸੇਵਾ ਕਰਨ ਪਿੱਛੋਂ ਗੁਰੂ ਜੀ ਕੋਲ ਆਗਿਆ ਲਈ ਲਾਹੌਰ ਨੂੰ ਮੁੜ ਆਏ ਪੂਰੇ ਸਤ ਸੰਗੀ ਹੋ ਗਏ ਹਰੀ ਕੀਰਤਨ ਸੁਣਨ ਦੇ ਪ੍ਰੇਮੀ ਬਣ ਗਏ ਚੋਰਾ ਜਾਰਾਂ ਤੇ ਜਵਾਰੀਆਂ ਦਾ ਸੰਗ ਛੱਡ ਦਿੱਤਾ ਭਗਤ ਤੇ ਨੇਕ ਪੁਰਸ਼ ਦੇ ਕੋਲ ਬੈਠ ਕੇ ਚੰਗੇ ਬਚਨ ਸੁਣਨ ਲੱਗੇ ਥੋੜੀ ਜੀ ਪੂੰਜੀ ਨਾਲ ਦੁਕਾਨ ਪਾਈ ਅਕਾਲ ਪੁਰਖ ਦੀ ਕਿਰਪਾ ਤੇ ਗੁਰੂ ਜੀ ਦੀ ਮਿਹਰ ਦੇ ਨਾਲ ਥੋੜੀ ਪੂੰਜੀ ਤੋਂ ਬਹੁਤ ਲਾਭ ਹੋਇਆ ਹਜ਼ਾਰਾਂ ਰੁਪਏ ਦਾ ਉਹ ਪਾਰ ਤੁਰਪਿਆ ਜਿਸ ਚੰਗੀ ਹਾਲਤ ਤੋਂ ਮੁੱਲਾ ਕੀੜ ਹੇਟਾ ਡਿੱਗਿਆ ਸੀ ਉਸੇ ਚੰਗੀ ਹਾਲਤ ਤੇ ਮੁੜ ਪਹੁੰਚ ਗਿਆ ਹੁਣ ਉਸ ਦੇ ਘਰ ਸਾਧੂ ਸੰਤ ਆਉਂਦੇ ਗਰੀਬਾਂ ਨੂੰ ਅੰਨ ਤੇ ਕੱਪੜਾ ਦਿੱਤਾ ਜਾਂਦਾ ਸਵੇਰੇ ਤੇ ਸ਼ਾਮ ਨੂੰ ਗੁਰੂ ਜੀ ਦੀ ਬਾਣੀ ਦਾ ਪਾਠ ਦੋਵੇਂ ਜੀ ਕਰਦੇ ਮੁੱਲੇ ਦੀ ਇਸਤਰੀ ਭਾਗਾ ਵਾਲੀ ਇਸਤਰੀ ਸੀ ਇੱਕ ਦਿਨ ਇੱਕ ਚੋਰ ਸਾਧੂ ਦਾ ਭੇਸ ਧਾਰ ਕੇ ਮੁੱਲੇ ਕੀੜ ਦੇ ਘਰ ਆ ਗਿਆ ਉਸ ਵੇਲੇ ਤਰਕਾਲਾਂ ਦਾ ਵੇਲਾ ਸੀ ਚੋਰ ਸਾਧੂ ਨੇ ਇੱਛਾ ਪ੍ਰਗਟ ਕੀਤੀ ਕਿ ਉਹ ਰਾਤ ਮੁੱਲੇ ਕੀੜ ਦੇ ਗ੍ਰਹਿ ਵਿਖੇ ਰਹਿਣਾ ਚਾਹੁੰਦਾ ਹੈ ਮੁੱਲੇ ਕੀੜ ਨੂੰ ਸਭ ਸਾਧੂ ਰੱਬ ਦੇ ਸੱਚੇ ਤੇ ਨੇਕ ਬੰਦੇ ਪ੍ਰਤੀਤ ਹੁੰਦੇ ਸਨ ਉਸ ਨੂੰ ਖੁਸ਼ੀ ਹੋਈ ਉਸ ਨੇ ਚੋਰ ਸਾਧੂ ਨੂੰ ਆਖਿਆ ਮਹਾਤਮਾ ਜੀ ਜੀ ਸਦਕੇ ਰਹੋ ਮੇਰੇ ਧਨਪਾਗ ਜੋ ਸਾਧੂ ਮੇਰੇ ਘਰ ਰਹਿਣ ਮੇਰਾ ਘਰ ਪਵਿੱਤਰ ਹੋਵੇਗਾ ਮੈਂ ਸੇਵਾ ਕਰਕੇ ਜਨਮ ਸਫਲ ਕਰਾਂਗਾ ਸ੍ਰੀ ਗੁਰੂ ਨਾਨਕ ਦੇਵ ਜੀ ਮਿਹਰ ਕਰਨਗੇ ਉਹਨਾਂ ਦਾ ਦਿਆ ਦਾ ਹੱਥ ਮੇਰੇ ਸਿਰ ਉੱਪਰ ਹੈ ਘਰ ਵਿੱਚ ਸਾਧੂ ਆਇਆ ਵੇਖ ਕੇ ਮੁੱਲੇ ਕੀੜ ਦੀ ਪਤਨੀ ਬਹੁਤ ਖੁਸ਼ ਹੋਈ ਤੇ ਬੜੇ ਉਤਸ਼ਾਹ ਨਾਲ ਭੋਜਨ ਤਿਆਰ ਕਰਨ ਲੱਗੀ ਰੀਜ ਸਰਦਾ ਤੇ ਪਿਆਰ ਨਾਲ ਪ੍ਰਸ਼ਾਦ ਤਿਆਰ ਕੀਤਾ ਚੋਰ ਸਾਧੂ ਨੂੰ ਸ਼ਿਕਾਇਤ ਤੇ ਮੰਝੇ ਉੱਤੇ ਬਿਸਤਰਾ ਵਿਛਾ ਕੇ ਰਾਤ ਆਰਾਮ ਕਰਨ ਵਾਸਤੇ ਬੇਨਤੀ ਕੀਤੀ ਚੋਰ ਬਣਿਆ ਸਾਧੂ ਮੰਜੀ ਉੱਤੇ ਲੇਟ ਗਿਆ ਪਰ ਸੁੱਤਾ ਨਹੀਂ ਕਿਉਂਕਿ ਉਸਦੀ ਨੀਤ ਮਾੜੀ ਸੀ ਉਹ ਭਗਤ ਦੇ ਘਰ ਵਿੱਚੋਂ ਚੋਰੀ ਕਰਨਾ ਚਾਹੁੰਦਾ ਸੀ ਅੱਧੀ ਰਾਤ ਨੂੰ ਮੁੱਲਾ ਕੀੜ ਤੇ ਉਸਦਾ ਸਾਰਾ ਪਰਿਵਾਰ ਸੋ ਗਿਆ ਪਰਿਵਾਰ ਨੂੰ ਸੁੱਤਿਆਂ ਵੇਖ ਕੇ ਚੋਰ ਸਾਧੂ ਉੱਠਿਆ ਤੇ ਸਮਾਨ ਵਾਲੇ ਕੋਠੇ ਦਾ ਜੰਦਰਾ ਤੋੜ ਕੇ ਅੰਦਰ ਚਲਾ ਗਿਆ ਸੋਨੇ ਦੇ ਜੇਵਰਾਂ ਦਾ ਡੱਬਾ ਉਸ ਨੂੰ ਹੱਥ ਲੱਗ ਗਿਆ ਉਸ ਡੱਬੇ ਨੂੰ ਕੱਚੇ ਮਾਰ ਕੇ ਰਾਤੋਂ ਰਾਤ ਨਸ ਜਾਣ ਦੀ ਵਿਊਤ ਸੋਚਣ ਲੱਗਾ ਘਰ ਦੀ ਕੰਧ ਉੱਚੀ ਸੀ ਬਾਹਰਲੀ ਡੂੜੀ ਦੇ ਦਰਵਾਜ਼ੇ ਨੂੰ ਜੰਦਰਾ ਵੱਜਾ ਹੋਇਆ ਸੀ ਚੁੱਪ-ਚਾਪ ਤੇ ਅਨਦੱਸੀ ਕਰੂ ਨਿਕਲ ਜਾਣ ਦਾ ਕੋਈ ਵਸੀਲਾ ਨਾ ਵੇਖ ਕੇ ਚੋਰ ਸਾਧੂ ਨੇ ਮੁੱਲੇ ਕੀੜ ਨੂੰ ਉਠਾਇਆ ਤੇ ਬੇਨਤੀ ਕੀਤੀ ਹੇ ਮਹਾਰਾਜ ਮੈਨੂੰ ਜਾਣ ਦਿਓ ਮੈਂ ਇਸ ਵੇਲੇ ਜੰਗਲ ਵਿੱਚ ਜਾ ਕੇ ਪ੍ਰਭੂ ਪਗਤੀ ਕਰਨੀ ਹੈ ਅੱਧੀ ਰਾਤ ਬੀਤ ਗਈ ਹੈ ਮੇਰਾ ਨਾਮ ਹੈ ਕਿ ਅੱਧੀ ਰਾਤ ਦੇ ਪਿੱਛੋਂ ਮੈਂ ਕਿਸੇ ਦੇ ਘਰ ਨਹੀਂ ਰਹਿੰਦਾ ਤਾਰਿਆਂ ਦੀ ਛਾਵੇਂ ਖੁੱਲੇ ਅਸਮਾਨ ਹੇਟਾਂ ਪ੍ਰਭੂ ਸਿਮਰਨ ਕਰਦਾ ਹਾਂ ਮੇਰੇ ਗੁਰੂ ਦੇਵ ਦਾ ਇਹ ਹੁਕਮ ਹੈ ਚੋਰ ਸਾਧੂ ਦੇ ਇਹ ਬਚਨ ਸੁਣ ਕੇ ਮੁੱਲਾ ਕੀੜ ਉਸ ਨੂੰ ਰੋਕ ਨਾ ਸਕਿਆ ਹਾਂ ਇਹ ਜ਼ਰੂਰ ਪ੍ਰਾਰਥਨਾ ਕੀਤੀ ਮਹਾਤਮਾ ਜੀ ਸਵੇਰੇ ਜ਼ਰੂਰ ਦਰਸ਼ਨ ਦੇਣੇ ਸੁੱਕਾ ਮਿੱਸਾ ਪ੍ਰਸਾਦ ਗਰੀਬ ਦੇ ਗ੍ਰਹਿ ਵੀ ਕਿ ਛਕਣਾ ਮੇਰਾ ਤਾਂ ਕੁਝ ਨਹੀਂ ਜੋ ਕੁਝ ਹੈ ਉਹ ਮੇਰੇ ਗੁਰੂ ਜੀ ਦਾ ਜਾਂ ਸਾਧ ਸੰਗਤ ਦਾ ਹੈ ਇਹ ਆਕੇ ਮੁੱਲੇ ਕੀੜ ਨੇ ਬਾਹਰਲੇ ਬੁਹੇ ਦਾ ਜੰਦਰਾ ਖੋਲਿਆ ਜੰਦਰਾ ਖੋਲ ਕੇ ਮੁੱਲਾ ਕੀੜ ਚੋਰ ਸਾਧੂ ਨੂੰ ਪ੍ਰਣਾਮ ਕਰਨ ਲੱਗਾ ਤਾਂ ਭਾਣਾ ਮਹਾਰਾਜ ਦਾ ਉਸ ਵੇਲੇ ਚੋਰ ਦੀ ਕਛ ਵਿੱਚ ਸੋਨੇ ਦੇ ਜਿਵਰਾਂ ਵਾਲਾ ਡੱਬਾ ਖਿਸਕ ਕੇ ਧਰਤੀ ਉੱਤੇ ਡਿੱਗ ਪਿਆ ਉਸ ਦਾ ਚੋਖਾ ਖੜਕਾ ਹੋਇਆ ਉਸ ਖੜਕੇ ਨੇ ਚੋਰ ਦੇ ਸਰੀਰ ਨੂੰ ਹਿਲਾ ਦਿੱਤਾ ਉਸ ਦਾ ਦਿਲ ਧੜਕਣ ਲੱਗ ਪਿਆ ਪਰ ਮੁੱਲੇ ਕੀੜ ਨੇ ਕੋਈ ਸ਼ੱਕ ਨਾ ਕੀਤਾ ਸਕੂ ਡੱਬਾ ਚੁੱਕ ਕੇ ਆਪ ਚੋਰ ਨੂੰ ਫੜਾਂਦਾ ਹੋਇਆ ਆਖਿਆ ਇਹ ਆਪ ਦੀ ਵਸਤੂ ਡਿੱਗ ਪਈ ਹੈ ਇਸ ਨੂੰ ਸੰਭ ਕੇ ਰੱਖੋ ਕਿਤੇ ਹੋਰ ਥਾਂ ਨਾ ਡਿੱਗ ਪਵੇ ਕੰਬਦੇ ਹੱਥਾਂ ਨਾਲ ਚੋਰ ਸਾਧੂ ਨੇ ਮੁੱਲੇ ਕੀੜ ਦੇ ਹੱਥੋਂ ਡੱਬਾ ਫੜ ਲਿਆ ਕੱਚੇ ਮਾਰ ਕੇ ਵਾਹੋਦਾਹੀ ਬਾਹਰ ਨਿਕਲ ਗਿਆ ਮੁੱਲੇ ਕੀੜ ਨੇ ਦਰਵਾజా ਬੰਦ ਕੀਤਾ ਜੰਦਰਾ ਮਾਰ ਕੇ ਮੁੜ ਆਪਣੀ ਮੰਜੀ ਉੱਤੇ ਜਾ ਲੇਟਿਆ ਉਸ ਨੂੰ ਫੁਰਨਾ ਵੀ ਨਹੀਂ ਫੁਰਿਆ ਕਿ ਇਹ ਸਾਧੂ ਰਾਤ ਕਿੱਧਰ ਗਿਆ ਹੈ ਉਸ ਦੇ ਘਰੋਂ ਮਾਲ ਨਾ ਲੈ ਗਿਆ ਹੋਵੇ ਪਰ ਉਧਰ ਚੋਰ ਸਾਧੂ ਦਾ ਹਾਲ ਸੁਣੋ ਉਹ ਪਿੰਡੋਂ ਬਾਹਰ ਚਲਾ ਗਿਆ ਬਾਹਰ ਪਹੁੰਚ ਕੇ ਉਸ ਨੇ ਡੱਬੇ ਨੂੰ ਖੋਲ੍ਹਿਆ ਤੇ ਸੋਨੇ ਦੇ ਜੀਵਰਾਂ ਨੂੰ ਵੇਖਿਆ ਉਹ ਜੀਵਰ ਹਜ਼ਾਰਾਂ ਰੁਪਏਾਂ ਦੇ ਸਨ ਬਹੁਤ ਖੁਸ਼ ਹੋਇਆ ਉਸ ਖੁਸ਼ੀ ਦੇ ਨਾਲ ਉਸ ਨੂੰ ਹੈਰਾਨੀ ਵੀ ਸੀ ਕਿ ਮੁੱਲੇ ਕੀੜ ਨੇ ਆਪਣਾ ਮਾਲ ਵੇਖ ਕੇ ਵੀ ਉਸ ਸਾਧੂ ਚੋਰ ਨੂੰ ਕਿਉਂ ਨਹੀਂ ਰੋਕਿਆ ਜਾਂ ਜੇਬਰਾ ਵਾਲਾ ਡੱਬਾ ਕਬਜ਼ੇ ਕਿਉਂ ਨਹੀਂ ਕੀਤਾ ਮਨ ਹੀ ਮਨ ਖੁਸ਼ੀਆਂ ਕਰਦਾ ਹੋਇਆ ਚੋਰ ਸਾਧੂ ਡੱਬੇ ਨੂੰ ਬੰਦ ਕਰਕੇ ਅੱਗੇ ਤੁਰਿਆ ਅਜੇ 10 ਕਦਮ ਨਹੀਂ ਸੀ ਤੁਰਿਆ ਕਿ ਇੱਕਦਮ ਉਸ ਦੀਆਂ ਅੱਖਾਂ ਮਿੱਟੀਆਂ ਗਈਆਂ ਉਹ ਅੰਨ੍ਹਾ ਹੋ ਗਿਆ ਉਸ ਨੂੰ ਆਪਣੇ ਹੱਥ ਵੀ ਦਿਸਣੋਂ हट ਗਏ ਖਲੋ ਗਿਆ ਪਿੱਛੇ ਮੁੜ ਕੇ ਵੇਖਿਆ ਤਾਂ ਉਸ ਨੂੰ ਸਭ ਕੁਝ ਦਿਸਿਆ ਅੱਗੇ ਵੇਖਿਆ ਤਾਂ ਹਨੇਰਾ ਹੀ ਹਨੇਰਾ ਉਹ ਬਹੁਤ ਪਰੇਸ਼ਾਨ ਹੋਇਆ ਤੇ ਡਰ ਗਿਆ ਕਿ ਇਹ ਕੀ ਕੋਤਕ ਹੋ ਰਿਹਾ ਹੈ ਅੱਗੇ ਨੂੰ ਤੁਰਨ ਦਾ ਹੌਸਲਾ ਕੀਤਾ ਅੰਨ੍ਹਾ ਰਿਹਾ ਤੇ ਪੈਰ-ਪੈਰ ਤੇ ਠੇਡੇ ਲੱਗਣ ਲੱਗੇ ਉਸ ਦੀ ਆਤਮਾ ਨੇ ਉਸ ਨੂੰ ਲਹਨਤ ਪਾਈ ਜੋ ਉਸ ਨੂੰ ਇੰਜ ਪ੍ਰਤੀਤ ਹੋਇਆ ਜਿਵੇਂ ਕੋਈ ਦੂਸਰਾ ਮਨੁੱਖ ਕਹਿ ਰਿਹਾ ਹੈ ਮੂਰਖ ਗੁਰੂ ਦੇ ਸਿੱਖ ਨੂੰ ਧੋਖਾ ਦੇ ਕੇ ਜਾ ਰਿਹਾ ਹੈ ਇਹ ਵਸਤੂ ਉਸ ਦੀ ਨਹੀਂ ਸਾਧ ਸੰਗਤ ਤੇ ਗੁਰੂ ਦੀ ਹੈ ਪਿੱਛੇ ਮੁੜ ਤੇ ਉਹਦੇ ਘਰ ਜਾ ਕੇ ਮੁੜ ਆ ਨਹੀਂ ਤੇ ਤਨ ਉੱਤੇ ਕਸ਼ਟ ਉਠਾਵੇਂਗਾ ਨਰਕਾਂ ਦਾ ਭਾਗੀ ਨਾ ਬਣ ਚੋਰੀ ਕਰਨਾ ਪਾਪ ਹੈ ਮਿੱਤਰ ਤੇ ਸਾਧ ਬਣ ਕੇ ਕਿਸੇ ਨਾਲ ਧੋਖਾ ਕਰਨਾ ਅਕਿਰਤਨਤਾ ਹੈ ਅੱਗੇ ਤੁਰੇਗਾ ਤਾਂ ਕੁਝ ਨਜ਼ਰ ਨਹੀਂ ਆਉਣਾ ਜੇ ਪਿੱਛੇ ਮੁੜੇਗਾ ਤਸੁ ਜਾਖਾ ਰਹੇਗਾ ਚੋਰ ਆਪਣੀ ਆਤਮਾ ਦੇ ਬੋਲਨ ਸੁਣ ਕੇ ਘਬਰਾ ਗਿਆ ਚਾਰ ਚਪੇਰੇ ਮੁੜ ਕੇ ਦੇਖਿਆ ਹੈ ਕਿਸ ਨੇ ਇਹ ਸਿੱਖਿਆ ਦਿੱਤੀ ਹੈਰਾਨੀ ਨਾਲ ਉਹਦੇ ਬੁੱਲਾਂ ਤੋਂ ਇਹ ਸਵਾਲ ਨਿਕਲਿਆ ਉਹ ਸੱਚਮੁੱਚ ਭਗਤ ਹੈ ਗੁਰੂ ਦਾ ਸੱਚਾ ਸਿੱਖ ਹੈ ਪਿੱਛੇ ਹੀ ਮੁੜਨਾ ਪਵੇਗਾ ਇਹ ਜੇਵਰ ਨਹੀਂ ਮੈਨੂੰ ਪਛ ਸਕਦੇ ਚੋਰ ਦੀ ਆਤਮਾ ਨੂੰ ਸਤ ਦਾ ਗਿਆਨ ਹੋ ਗਿਆ ਮੈਂ ਪਾਪੀ ਹਾਂ ਮੈਂ ਭੁੱਲ ਕੀਤੀ ਪ੍ਰਭੂ ਮੈਨੂੰ ਬਖਸ਼ੋ ਇਹ ਆਖ ਕੀ ਪਿੱਛੇ ਨੂੰ ਮੁੜ ਪਿਆ ਤੁਰਿਆ ਨਹੀਂ ਸਗੋ ਵਾਹੋ ਦਾਹੀ ਨਾ ਠੁੱਟਿਆ ਮੁੱਲੇ ਕੀੜ ਦੇ ਬੂਹੇ ਅੱਗੇ ਜਾ ਕੇ ਜ਼ੋਰ ਨਾਲ ਆਵਾਜ਼ ਮਾਰਨ ਲੱਗਾ ਭਗਤ ਜੀ ਬੂਹਾ ਖੋਲੋ ਉਸ ਦਾ ਇਹ ਬਚਨ ਸੁਣ ਕੇ ਮੁੱਲਾ ਕੀੜ ਉੱਠਿਆ ਬੂਹਾ ਖੋਲ ਕੇ ਵੇਖਿਆ ਤਾਂ ਉਹ ਚੋਰ ਸਾਧੂ ਸਾਹਮਣੇ ਖਲੋਤਾ ਸੀ ਚੋਰ ਸਾਧੂ ਨੇ ਕਾਲੀ ਨਾਲ ਝੁੱਕ ਕੇ ਮੁੱਲੇ ਕੀੜ ਦੇ ਪੈਰ ਫੜ ਲਏ ਭੁੱਬਾ ਮਾਰ ਕੇ ਰੋ ਪਿਆ ਮੈਨੂੰ ਬਖਸ਼ ਲੋ ਮੈਂ ਪਾਪੀ ਹਾਂ ਮੈਂ ਚੋਰ ਹਾਂ ਮੈਂ ਤੁਹਾਡਾ ਜੇਵਰ ਚੋਰੀ ਕਰਕੇ ਲੈ ਚੱਲਿਆ ਸਾਂ ਮੈਨੂੰ ਗਿਆਨ ਹੋ ਗਿਆ ਹੈ ਮੈਂ ਚੋਰੀ ਨਹੀਂ ਕਰਾਂਗਾ ਮिन्नੂ ਵੀ ਆਪਣੇ ਗੁਰੂ ਦੇ ਕੋਲ ਲੈ ਚੱਲੋ ਮੁੱਲੇ ਕੀੜ ਨੇ ਚੋਰ ਦਾ ਸਿਰ ਚੁੱਕ ਕੇ ਉਸ ਨੂੰ ਛਾਤੀ ਨਾਲ ਲਾ ਲਿਆ ਉਸ ਦੇ ਪਾਪ ਦੀ ਉਸ ਨੂੰ ਖਿਮਾ ਦਿੱਤੀ ਤੇ ਸਤਿਕਾਰ ਨਾਲ ਆਪਣੇ ਕੋਲ ਬਿਠਾ ਲਿਆ ਉਹ ਚੋਰ ਅੱਗੇ ਨੂੰ ਚੋਰੀ ਦੇ ਠੱਗੀ ਛੱਡ ਕੇ ਗੁਰੂ ਨਾਨਕ ਦੇਵ ਜੀ ਦਾ ਸੱਚਾ ਸਿੱਖ ਬਣਿਆ ਤੇ ਉਸਨੇ ਆਪਣਾ ਜਨਮ ਸਫਲਾ ਕੀਤਾ ਸੋ ਪਿਆਰੀ ਸਾਧ ਸੰਗਤ ਜੀ ਇਸ ਵੀਡੀਓ ਨੂੰ ਲਾਈਕ ਕਰੋ ਸ਼ੇਅਰ ਕਰੋ ਅਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਜ਼ਰੂਰ ਲਿਖੋ ਅਤੇ ਇਸ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ